ਮੈਂ ਇਸ ਟਾਈਮ Amanjot ਦੇ ਘਰਾਂ। ਹਰੇਕ ਕ੍ਰਿਕਟਰ ਦਾ ਸੁਪਨਾ ਹੁੰਦਾ ਹੈ ਕਿ ਉਹ ਦੇਸ਼ ਲਈ ਖੇਡੇ ਔਰ ਗੱਲ ਜਦੋਂ ਵਰਲਡ ਕੱਪ ਦੀ ਹੋਏ ਤਾਂ ਉਹ ਸੁਪਨਾ ਹੋਰ ਵੱਡਾ ਹੋ ਜਾਂਦਾ ਹੈ। ਮੋਹਾਲੀ ਦੀ Amanjot ਕੌਰ ਹਾਲਾਂਕਿ ਦੋ ਹਜ਼ਾਰ ਤੇਈ ਵਿੱਚ ਇੰਡੀਅਨ ਟੀਮ ਵਿੱਚ ਐਂਟਰੀ ਕਰ ਚੁੱਕੀ ਸੀ, ਲੇਕਿਨ ਹੁਣ ਵੂਮਨ ਵਰਲਡ ਕੱਪ ਜਿਹੜਾ ਹੋਣਾ ਹੈ ਭਾਰਤ ਵਿੱਚ, ਉਹਦੇ ਵਿੱਚ ਟੀਮ ਇੰਡੀਆ ਵਿੱਚ ਚੁਣ ਲਈ ਗਈ ਹੈ। ਤਾਂ ਜ਼ਾਹਿਰ ਤੌਰ ਤੇ ਪਰਿਵਾਰ 'ਚ ਖੁਸ਼ੀ ਹੈ ਔਰ Amanjot ਦੇ ਕੋਚ ਉਹਨਾਂ 'ਚ ਖੁਸ਼ੀ ਹੈ। ਮੈਂ ਇਸ ਟਾਈਮ Amanjot ਦੇ ਘਰਾਂ, ਉਹਨਾਂ ਦੇ ਫਾਦਰ ਭੁਪਿੰਦਰ ਸਿੰਘ ਔਰ ਪਰਿਵਾਰ ਸਾਡੇ ਨਾਲ ਮੌਜੂਦ ਹੈ। ਭੁਪਿੰਦਰ ਜੀ, ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਮੁਬਾਰਕ ਜੀ।
ਅ, ਤੁਹਾਨੂੰ ਉਹ ਦਿਨ ਯਾਦ ਹੋਣਾ ਜਦੋਂ ਤੁਸੀਂ ਮੋਹਾਲੀ ਘਰ ਦੇ ਬਾਹਰ ਬੱਚੇ ਖੇਡਦੇ ਹੁੰਦੇ ਆ, ਫਿਰ ਇੱਕ ਸ਼ੌਕ ਹੁੰਦਾ ਬੱਚੇ ਨੂੰ ਵੀ ਵਧੀਆ ਤਰੀਕੇ ਨਾਲ ਪਾਈਏ। ਤੁਸੀਂ ਬੱਤੀ ਸੈਕਟਰ ਛੱਡ ਕੇ ਆਏ ਸੀਗੇ ਔਰ ਅੱਜ ਦਾ ਦਿਨ ਹੈ ਕਿ ਵਰਲਡ ਕੱਪ ਦੀ ਸਿਲੈਕਸ਼ਨ, ਕਿਵੇਂ ਦੇਖਦੇ ਹੋ ਸਾਰੇ ਸਫ਼ਰ ਨੂੰ?
ਬਹੁਤ ਖੁਸ਼ੀ ਹੁੰਦੀ ਹੈ ਕਿ ਬੱਚੇ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ ਜੀ, ਵੀ ਚਲੋ ਉਹਨੇ ਆਪਣਾ ਟਾਰਗੇਟ ਅਚੀਵ ਕਰਨ ਦੇ ਲਈ ਦਿਨ ਰਾਤ ਨਹੀਂ ਦੇਖਿਆ ਹੈਗਾ ਜੀ। ਵੀ ਬਾਕੀ ਇਹਨਾਂ ਦੇ ਕੋਚ ਨਗੇਸ਼ ਗੁਪਤਾ ਸਾਹਿਬ ਨੇ ਬੜੀ ਮਿਹਨਤ ਕਰਾਈ ਇਹਨਾਂ ਨੂੰ ਜੀ, ਆਪਣੇ ਬੱਚਿਆਂ ਵਾਂਗ ਸਮਝਿਆ ਹੈਗਾ ਜੀ। ਤੇ ਉਹਨਾਂ ਨੇ ਦੇਖਿਆ ਜੀ ਇਸ ਬੱਚੇ 'ਚ ਵੀ ਟੈਲੈਂਟ ਹੈਗਾ, ਤੇ ਉਹਨਾਂ ਨੇ ਕਿਹਾ ਤਾਂ ਉਹਦੀ ਇਹਨਾਂ ਦੀ ਮਿਹਨਤ ਨਾਲ ਹੀ ਅੱਗੇ ਤੱਕ ਪਹੁੰਚ ਗਈ ਜੀ।
ਬਿਲਕੁਲ, ਅਸੀਂ ਜਿੰਨਾ ਕੁ ਦੇਖਿਆ ਜਾਂ ਜਰਨੀ ਦੇਖੀ ਹੈ Amanjot ਕੌਰ ਦੀ, ਕਿਹੜੇ ਉਮਰ 'ਚ ਤੁਹਾਨੂੰ ਲੱਗਿਆ ਵੀ ਕ੍ਰਿਕਟ ਖੇਡਦੀ ਸੀ? ਕਈ ਵਾਰ ਸ਼ੌਕੀਆ ਹੁੰਦਾ ਹੈ, ਫਿਰ ਕਿਹਨੇ ਪਛਾਣਿਆ ਵੀ ਇਹਨੂੰ ਕ੍ਰਿਕਟਰ ਹੀ ਖਿਡਾਉਣਾ?
ਇਸ ਤਰ੍ਹਾਂ ਜੀ ਜਦੋਂ ਛੋਟੀ ਹੁੰਦੀ ਸੀ ਨਾ ਜੀ, ਆਪਣੇ ਸਾਡੇ ਮੁਹੱਲੇ 'ਚ ਵੱਡੇ ਮੁੰਡੇ ਖੇਡਦੇ ਹੁੰਦੇ ਸੀਗੇ।
ਕਿੰਨੇ ਕੁ ਸਾਲ ਦੀ ਸੀ?
ਨੌ ਨੌ ਦਸ ਸਾਲਾਂ ਦੀ ਮਸਾਂ ਹੋਏਗੀ ਜੀ।
ਅੱਛਾ,
ਬਸ ਉਹ ਖੇ- ਕਹਿੰਦੇ ਚਲੋ ਬੱਚੇ ਕਰਕੇ ਖਿਲਾ ਲੈਂਦੇ ਸੀਗੇ ਜੀ। ਫਿਰ ਉਹਨਾਂ ਨੇ ਦੇਖਿਆ ਜੀ ਬੱਚੇ ਦੀ ਟੈਲੈਂਟ ਹੈਗਾ, ਉਹ ਵੀ ਕਹਿੰਦੇ ਕਹਿੰਦੇ ਇਹਨੂੰ ਨਾ ਕਿਤੇ ਕੋਚਿੰਗ ਦਵਾ ਦਿਓ ਜੀ, ਉਹ ਜਿਹੜੇ ਲੜਕੇ ਖੇਡਦੇ ਹੁੰਦੇ ਸੀਗੇ।
ਕਿਹਨੇ ਕਿਹਾ ਸੀ ਇਹ? ਅੱਛਾ,
ਫਿਰ ਨਾਲ ਹੀ ਸਾਡੇ ਇੱਥੇ ਮੁਹੱਲੇ ਦੇ ਵਿੱਚ ਇੱਕ ਬਜ਼ੁਰਗ ਰਹਿੰਦੇ ਸੀਗੇ ਜੀ, ਉਹਨਾਂ ਨੇ ਦੇਖਿਆ ਉਹ ਉਹ ਕ੍ਰਿਕਟ ਖੇਡਦੇ ਹੁੰਦੇ ਸੀਗੇ।
ਹੂੰ ਹੂੰ
ਉਹਨਾਂ ਨੇ ਦੇਖਿਆ ਜੀ ਕੁੜੀ 'ਚ ਟੈਲੈਂਟ ਹੈਗਾ, ਉਹ ਕਹਿੰਦੇ ਜੀ ਇਹਨੂੰ ਬੱਚੇ ਨੂੰ ਨਾ ਤੁਸੀਂ ਅਕੈਡਮੀ 'ਚ ਪਵਾ ਦਿਓ।
ਕਿਹੜੇ ਸੰਨ ਦੀ ਗੱਲ ਹੈ?
ਇਹ ਸੰਨ ਲਗਾ ਲਓ ਜੀ ਦੋ ਹਜ਼ਾਰ ਦਸ ਕੁ ਦੀ ਹੈ ਜੀ, ਦਸ ਗਿਆਰਾਂ ਦੀ ਖੇਡ।
ਦਸ ਦਸ। ਅੱਛਾ ਜੀ।
ਫਿਰ ਮੈਂ ਕਿਹਾ ਜੀ ਇਹ ਤਾਂ ਸ਼ਾਇਦ ਬੱਚੇ ਦਾ ਬੱਚੀ ਹੈ, ਇਹਦਾ ਮਨ ਰੱਖਣ ਲਈ ਕਹਿ ਰਹੇ ਹੋਣਗੇ। ਮੈਂ ਕਿਹਾ ਚੱਲ ਅਸੀਂ ਇਗਨੋਰ ਕਰਤਾ ਜੀ।
ਹੂੰ
ਨੌਵੀਂ ਦਸਵੀਂ ਦਸਵੀਂ 'ਚ ਹੋਈ, ਫਿਰ ਉਹ ਕਹਿੰਦੇ ਜੀ ਤੂੰ ਚੱਲ ਹੁਣ ਤੁਸੀਂ ਤਾਂ ਬੱਚੇ ਨੂੰ ਪਾਉਣਾ ਨਹੀਂ ਹੈਗਾ, ਚੱਲ ਮੈਂ ਹੀ ਤੇਰੇ ਨਾਲ ਲੈ ਕੇ ਚੱਲਦਾ। ਉਹ ਨਾਲ ਲੈ ਕੇ ਅਕੈਡਮੀਆਂ ਲੱਭੀਆਂ।
ਅੱਛਾ।
ਫਿਰ ਅਸੀਂ ਚੰਡੀਗੜ੍ਹ ਬੱਤੀ 'ਚ ਛੱਬੀ 'ਚ ਗਏ ਜੀ।
ਅੱਛਾ ਜੀ।
ਉੱਥੇ ਬਾਟਾ ਬਾ- ਪਾਠਕ ਸਰ ਸੀਗੇ, ਰਜੇਸ਼ ਪਾਠਕ ਕੋਚ ਕੋਚ ਸੀਗੇ।
ਹਾਂ, ਰਾਜੇਸ਼ ਸਰ।
ਉਹ ਕਹਿੰਦੇ ਜੀ ਅਸੀਂ ਤਾਂ ਉਹਨਾਂ ਨੂੰ ਕੋਚਿੰਗ ਦਿੰਦੇ ਹਾਂ ਜਿਹੜੇ ਇੱਥੇ ਸਕੂਲ 'ਚ ਪੜ੍ਹਦੇ ਹੈਗੇ ਜੀ।
ਓਕੇ।
ਫਿਰ ਅਸੀਂ ਪਲੱਸ ਵਨ ਦੇ ਵਿੱਚ ਉਹਦੀ ਗੌਰਮੈਂਟ ਸਕੂਲ 'ਚ ਐਡਮਿਸ਼ਨ ਕਰਾਈ। ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਅਸੀਂ ਤਾਂ ਆਪਣੇ ਬੱਚਿਆਂ ਨੂੰ ਹੀ ਖਿਲਾਉਂਦੇ ਹਾਂ ਜੀ, ਅਸੀਂ ਬਾਹਰ ਦੇ ਬੱਚੇ ਨੂੰ ਨਹੀਂ ਖਿਲਾਉਂਦੇ ਹੈਗੇ।
ਹੂੰ
ਫਿਰ ਕੁਦਰਤੀ ਉੱਥੇ ਨਗੇਸ਼ ਗੁਪਤਾ ਸਾਹਿਬ ਕੋਲ ਖੜ੍ਹੇ ਸੀਗੇ ਅਤੇ ਆਰ ਉਹ ਵੀ ਸੀਗੇ ਨਾਲ, ਦੀਪਿੰਦਰ ਸਰ ਵੀ ਨਾਲ ਸੀਗੇ ਜੀ, ਦੀਪਕ ਚੌਹਾਨ ਜੀ।
ਹੂੰ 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 ਦੀਪਕ ਸ਼ਾਹ।
ਉਹਨਾਂ ਨੇ ਦੇਖ ਲਿਆ, ਉਹ ਕਹਿੰਦੇ ਬੱਚੇ ਨੇ ਕ੍ਰਿਕਟ ਖੇਡਣੀ ਹੈ? ਕਹਿੰਦੇ ਹਾਂਜੀ। ਕਹਿੰਦੇ ਤੁਸੀਂ ਐਂ ਕਰੋ, ਬੱਚੇ ਨੂੰ ਨਾ ਸ਼ਾਮ ਨੂੰ ਬੱਤੀ 'ਚ ਭੇਜ ਦਿਓ।
ਹੂੰ
ਬਸ ਅਸੀਂ ਉੱਥੇ ਉਹਨਾਂ ਨੂੰ ਬੱਤੀ 'ਚ ਲੈ ਕੇ ਗਏ। ਉਹ ਕਹਿੰਦੇ ਅਸੀਂ ਅਸੀਂ ਬੱਚੇ ਨੂੰ ਆਪਣੇ ਆਪ ਸਿਖਾਵਾਂਗੇ, ਬਸ ਇੱਥੇ ਰੋਜ਼ ਆ ਜਾਇਆ ਕਰੋ ਜੀ। ਬਸ ਜੀ ਨਗੇਸ਼ ਗੁਪਤਾ ਸਰ ਜੀ, ਉਹ ਦਿਨ ਅਤੇ ਅੱਜ ਦਿਨ ਆ ਜੀ, ਬਸ ਉਹਨਾਂ ਦੀ ਮਿਹਨਤ ਅਤੇ ਬੱਚੇ ਦੀ ਲਗਨ ਹੈ ਜੀ, ਬਸ ਫਿਰ ਜੀ ਅੱਜ ਆਪਣੇ ਮੁਕਾਮ 'ਤੇ ਪਹੁੰਚ ਗਈ ਜੀ।
ਕਿਉਂਕਿ ਉਹ ਦੌਰ ਵੀ ਸੀ ਜਦੋਂ ਖੇਡਣਾ ਸ਼ੁਰੂ ਕੀਤਾ ਚੰਡੀਗੜ੍ਹ ਵੱਲੋਂ, ਫਿਰ ਜੂਨੀਅਰ ਕ੍ਰਿਕਟ ਖੇਡੀ, ਵੱਧਦੇ ਵੱਧਦੇ ਫਿਰ ਵੂਮਨ ਪ੍ਰੀਮੀਅਰ ਲੀਗ 'ਚ ਵੀ ਆ ਗਈ, ਦੋ ਹਜ਼ਾਰ ਤੇਈ 'ਚ ਇੰਡੀਅਨ ਟੀਮ 'ਚ।
ਹਾਂਜੀ।
ਉਹ ਦਿਨ ਤੇ ਅੱਜ ਦਾ ਦਿਨ ਇੱਕ ਬਰਾਬਰ ਜਿਹਾ ਲੱਗਦਾ?
ਨਹੀਂ ਜੀ, ਬੜਾ ਫਰਕ ਲੱਗਦਾ ਜੀ।
ਅੱਛਾ।
ਜਦ ਇੱਕ ਵਾਰ ਡਿਸਟ੍ਰਿਕਟ ਲੈਵਲ 'ਤੇ ਗਈ ਸੀ ਨਾ ਜੀ, ਤਦ ਉੱਥੇ ਰੋਪੜ ਮੈਚ ਚੱਲਦੇ ਸੀ ਇਹਨਾਂ ਦੇ। ਤਦ ਉੱਥੇ ਇੱਕ ਕੋਚ ਨੇ ਦੇਖਿਆ, ਕਹਿੰਦੇ ਜੀ, ਜਦ ਮੈਂ ਦੇਖਿਆ, ਮੈਂ ਕਿਹਾ, ਕਹਿੰਦੇ ਜਿੱਤ ਕੇ ਆਏ ਹੈਗੇ ਆ ਵੀ ਡਿਸਟ੍ਰਿਕਟ ਲੈਵਲ ਜਿੱਤ ਗਏ ਸੀ। ਮੈਂ ਕਹਿੰਦੇ ਜੀ ਜਿਹੜੀ ਉਹਨਾਂ ਦੀ ਇੱਕ ਕੁੜੀ ਗੁੱਤਾਂ ਵਾਲੀ ਹੈ ਨਾ ਕੁੜੀ ਜੀ, ਉਹ ਬੋਲਿੰਗ ਬਹੁਤ ਵਧੀਆ ਕਰਦੀ ਹੈ, ਕਹਿੰਦੇ ਸੋਹਣਾ ਖੇਡਦੀ ਹੈਗੀ ਹੈ, ਕਹਿੰਦੇ ਇਹ ਅੱਗੇ ਜਾਏਗੀ ਕੁੜੀ। ਫਿਰ ਮੈਂ ਕਿਹਾ ਵੀ ਨਹੀਂ, ਇਸ ਕੁੜੀ ਨੂੰ ਹੁਣ ਅਸੀਂ ਅੱਗੇ ਭੇਜਣੇ ਭੇਜਣਾ, ਖਿਲਾਉਣਾ ਹੀ ਖਿਲਾਉਣੀ ਕ੍ਰਿਕਟ ਹੈ ਜੀ, ਇਹਦੇ ਸ਼ੌਂਕ 'ਚ ਅਸੀਂ ਕਮੀ ਨਹੀਂ ਪਿੱਛੇ ਨਹੀਂ ਹਟਣ ਦੇਵਾਂਗੇ ਬਸ। ਉਹ ਦਿਨ ਤੇ ਅੱਜ ਦਿਨ ਦੇਖੋ ਜੀ, ਇਹਨੇ ਮਿਹਨਤ ਪੂਰੀ ਕੀਤੀ ਅਤੇ ਆਪਣਾ ਟਾਰਗੇਟ ਅਚੀਵ ਕਰ ਲਿਆ ਜੀ।
ਜਿੱਦਾਂ ਕਿ ਪਹਿਲਾਂ ਜਦੋਂ ਸਿਲੈਕਸ਼ਨ ਹੋਈ ਬੰਗਲਾਦੇਸ਼ ਦੇ ਖਿਲਾਫ ਦੋ ਹਜ਼ਾਰ ਤੇਈ 'ਚ, ਕਿਉਂਕਿ ਬੋਲਰ ਤੇ ਦਾਰੋਮਦਾਰ ਬੈਟਸਮੈਨ ਦੇ ਕ੍ਰਿਕਟ ਇੱਕ ਟੀਮ ਗੇਮ ਹੈ, ਤੇ ਇੱਕ ਕੁੜੀ ਫਾਸਟ ਬੋਲਰ ਹੋਵੇ ਤਾਂ ਤੁਹਾਨੂੰ ਲੱਗਦਾ ਸੀ ਜਦੋਂ ਇਹ ਬੋਲਿੰਗ ਕਰਦੇ ਤੁਸੀਂ ਦੇਖਦੇ ਸੀ ਵੀ ਹਾਂ ਇਹ ਅੱਗੇ ਜਾ ਕੇ ਵੀ ਇੱਦਾਂ ਬਣ ਜੇਗੀ, ਇੱਕ ਸਪੀਡ, ਇੱਕ ਹੁੰਦਾ ਫਿਟਨੈਸ, ਫਿਰ ਇੱਕ ਟ੍ਰੇਨਿੰਗ?
ਹਾਂਜੀ ਹਾਂਜੀ ਹਾਂਜੀ। ਨਹੀਂ, ਹਾਂਜੀ, ਇਹਦੀ ਫਿਟਨੈਸ, ਇਹ ਆਪਣੇ ਆਪ ਨੂੰ ਫਿੱਟ ਬਹੁਤ ਰੱਖਦੀ ਸੀਗੀ। ਇਹਨੇ ਸਵੇਰੇ ਘਰੋਂ ਚਾਰ ਵਜੇ ਨਿਕਲ ਜਾਣਾ ਜੀ। ਮੀਂਹ ਹੋਏ, ਕੋਚ ਸਾਹਿਬ ਕਹਿੰਦੇ ਤੇ ਕਹਿੰਦੇ ਮੈਂ ਬਾਅਦ 'ਚ ਪਹੁੰਚਦਾ, ਇਹ ਪਹਿਲਾਂ ਪੁੱਜ ਜਾਂਦੀ ਹੈ। ਕਹਿੰਦੇ ਫਿਰ ਜੇ ਮੀਂਹ ਪੈਂਦਾ ਹੁੰਦਾ ਨਾ, ਫਿਰ ਮੈਨੂੰ ਇਹਦੇ ਕਰਕੇ ਆਉਣਾ ਪੈਂਦਾ ਵੀ ਇਹਨੇ ਕੁੜੀ ਨੇ ਪਹੁੰਚ ਜਾਣਾ, ਫਿਰ ਇਕੱਲੀ ਹੋਏਗੀ। ਬਾਕੀ ਕੀ ਹੈਗੀ ਬੋਲਿੰਗ ਦੀ ਜੀ, ਇਹਨੂੰ ਹੁਣ ਸਟੈਪ ਦੱਸਦੇ ਰਹਿੰਦੇ ਵੀ ਆਹ ਚੀਜ਼ ਕਮੀ ਹੈ ਤਾਂ ਆਹ ਚੀਜ਼ ਇਸ ਤਰ੍ਹਾਂ ਖੇਡਣੀ ਹੈਗੀ ਹੈ, ਉਹ ਉਸ ਚੀਜ਼ ਨੂੰ ਉਹ ਫੋਲੋ ਕਰਦੀ ਹੈ ਜੀ।
ਅੱਛਾ, ਜਦੋਂ ਸਿਲੈਕਸ਼ਨ ਹੋਈ ਵਰਲਡ ਕੱਪ ਦੀ ਆਪਾਂ ਦੇਖਦੇ ਨੇ ਪਿਛਲੇ ਦਿਨ ਹੀ, ਹੈ ਨਾ, ਤੇ ਟੀਮ ਅਨਾਉਂਸ ਹੋਈ, ਚਲੋ ਇੱਕ ਇੰਡੀਅਨ ਟੀਮ ਦਾ ਪਾਰਟ ਹੈ, ਪਰਫਾਰਮੈਂਸ ਵਧੀਆ ਦੇ ਰਹੀ ਹੈ, ਉਮੀਦ ਤਾਂ ਸੀਗੀ ਤੁਹਾਨੂੰ?
ਨਹੀਂ ਜੀ, ਮੈਨੂੰ ਇਹ ਸੀ ਕਿ ਜਿਹੜਾ ਮਿਹਨਤ ਕਰਦਾ ਨਾ ਜੀ, ਮਿਹਨਤ ਨੂੰ ਤਾਂ ਫਲ ਲੱਗਦਾ ਹੀ ਲੱਗਦਾ ਹੈਗਾ ਜੀ। ਬਸ ਇਹ ਡਰ ਸੀ ਵੀ ਜਿਵੇਂ ਅੱਠ ਮਹੀਨੇ ਦੀ ਇੰਜਰੀ ਹੋਈ ਸੀ ਨਾ ਜੀ, ਇਹਦੇ ਮਨ ਦੇ ਵਿੱਚ ਲੂਜ਼ ਪੁਆਇੰਟ ਨਾ ਹੋਏ ਕੋਈ, ਪਤਾ ਨਹੀਂ ਮੈਨੂੰ ਰੱਖਣਗੇ ਕਿ ਨਾ ਰੱਖਣਗੇ ਜੀ। ਪਰ ਮੈਂ ਇਹਨੇ ਕਿਹਾ, ਮੈਂ ਤੂੰ ਮਿਹਨਤ ਕਰੀ ਜਾਈਂ, ਜੇ ਅਸੀਂ ਵੱਡੀ ਛਲਾਂਗ ਮਾਰਨੀ ਆ ਨਾ ਜੀ, ਤਾਂ ਆਪਾਂ ਨੂੰ ਥੋੜ੍ਹਾ ਪਿੱਛੇ ਹਟਣਾ ਪੈਣਾ, ਪਿੱਛੇ ਹਟ ਕੇ ਲੰਬੀ ਛਲਾਂਗ ਲੱਗਦੀ ਹੈ ਜੀ। ਬਸ ਉਹ ਥੋੜ੍ਹੀ ਇਹ ਵੀ ਹੈ ਵੀ ਹੌਸਲਾ ਨਹੀਂ ਹਾਰਦੀ ਹੈਗੀ, will power strong ਹੈਗੀ ਇਹਦੀ। ਬਸ ਇਹਨੂੰ ਪਤਾ ਵੀ ਕੁਛ ਨਾ ਕੁਛ ਮਹਾਰਾਜ ਕਿਰਪਾ ਕਰਨਗੇ ਜੀ।
ਜਦੋਂ ਪਤਾ ਲੱਗਿਆ ਤੁਸੀਂ ਮੇਰੇ ਖਿਆਲ ਕਿਤੇ ਕੰਮ ਤੇ ਗਏ ਹੋਏ ਸੀਗੇ?
ਮੈਂ ਹਾਂਜੀ ਹਾਂਜੀ ਮੈਂ ਕੱਲ੍ਹ ਬਾਹਰ ਕੰਮ 'ਤੇ ਸੀ, ਮੇਰੇ ਕੋਲ ਫੋਨ ਆਇਆ ਸੀਗਾ ਜੀ। ਮੈਂ ਕਿਹਾ ਤੁਸੀਂ ਕੀਤਾ ਸੀਗਾ?
ਕਿਹਦਾ ਫੋਨ ਆਇਆ? ਮੀਡੀਆ ਵਿੱਚ ਦੀ ਫੋਨ, ਠੀਕ ਹੈ।
ਮੀਡੀਆ ਵੱਲੋਂ ਹੀ ਆਇਆ ਸੀਗਾ ਮੇਰੇ। ਹਾਂਜੀ, ਉਹ ਕਹਿੰਦੇ ਜੀ ਵਧਾਈਆਂ ਤੁਹਾਨੂੰ ਜੀ, ਤੇਰੀ ਕੁੜੀ ਦੀ ਸਿਲੈਕਸ਼ਨ ਹੋ ਗਈ। ਮੈਂ ਕਿਹਾ, ਕਹਿੰਦੇ ਉਹਨਾਂ ਕੁੜੀ ਦਾ ਫੋਨ ਨਹੀਂ ਆਇਆ? ਮੈਂ ਕਿਹਾ ਨਹੀਂ ਜੀ, ਮੈਂ ਤਾਂ ਤੁਹਾਡੇ ਪਹਿਲੇ ਤਾਂ ਤੁਹਾਡੇ ਤੋਂ ਹੀ ਸੁਣ ਰਿਹਾ ਜੀ। ਕਹਿੰਦੇ ਹਾਂਜੀ, ਕਹਿੰਦੇ ਸਿਲੈਕਸ਼ਨ ਹੋ ਗਈ ਜੀ ਉਹਨਾਂ ਦੀ।
ਫਿਰ ਆ ਕੇ ਤੁਸੀਂ ਘਰੇ ਦੱਸਿਆ?
ਹਾਂਜੀ ਹਾਂਜੀ
ਅੱਛਾ, ਇੱਕ ਸੰਘਰਸ਼ ਦਾ ਪੀਰੀਅਡ ਵੀ ਦੇਖਿਆ ਤੁਸੀਂ, ਕਿਉਂਕਿ ਕਾਰਪੈਂਟਿੰਗ ਕਰਨਾ ਔਰ ਕੰਟਰੈਕਟਰ ਹੋ ਤੁਸੀਂ, ਕੰਮ ਕਰਨਾ, ਉਹ ਦੌਰ ਵੀ ਯਾਦ ਆਉਂਦਾ, ਮੁਸ਼ਕਿਲਾਂ ਵੀ ਬੜੀ ਸੀਗੀਆਂ, ਲੇਕਿਨ ਤੁਸੀਂ ਹੌਸਲਾ ਰੱਖਿਆ ਵੀ ਨਹੀਂ ਤੂੰ ਖੇਡ।
ਬਿਲਕੁਲ। ਹਾਂਜੀ ਹਾਂਜੀ ਉਸ ਤਰ੍ਹਾਂ ਨਾ ਜੀ, ਜਦ ਕੰਮ ਪਕੜਦੇ ਹੁੰਦੇ ਵੀ ਇਹਨੂੰ ਸਵੇਰੇ ਛ ਇੱਕ ਵਾਰ ਛੱਡ ਕੇ ਆਉਣਾ, ਫਿਰ ਲੈ ਕੇ ਆਉਣਾ, ਗਿਆਰਾਂ ਦਸ ਗਿਆਰਾਂ ਵਜੇ ਫਿਰ ਜਾਣਾ, ਸ਼ਾਮ ਨੂੰ ਦਿਨ ਦੇ ਚਾਰ ਘੰਟੇ ਲੱਗਦੇ ਹੁੰਦੇ ਸੀ। ਫਿਰ ਮੈਨੂੰ ਕੰਮ ਵੀ ਛੱਡਣਾ ਪੈਂਦਾ ਸੀਗਾ ਜੀ। ਯਾਨੀ ਅਸੀਂ ਕਿਸੇ ਕੰਮ ਘਟਾ ਤਾ ਜੀ, ਜਿੰਨਾ ਹੁੰਦਾ ਸੀ ਉਨਾ ਹੀ ਕਰਦੇ ਸੀਗੇ ਜੀ। ਮੈਂ ਕਹਿੰਦਾ ਜੀ ਕੁੜੀ ਦੀ ਗੇਮ ਦੇ ਵਿੱਚ ਕੋਈ ਕਮੀ ਨਾ ਰਹਿ ਜੀ ਬਸ।
ਕਿਉਂਕਿ ਕ੍ਰਿਕਟ ਦਾ ਸ਼ੁਰੂ 'ਚ ਮਹਿੰਗਾ ਵੀ ਖੇਡ ਹੈ, ਇੱਕ ਸਮਾਨ ਆਉਣਾ, ਜੁੱਤੇ ਆਉਣੇ, ਉਹ ਵੀ ਚੀਜ਼ ਫਾਈਨੈਂਸ਼ੀਅਲੀ ਬੜੀ ਪ੍ਰੋਬਲਮ ਫੇਸ ਕੀਤੀ।
ਬਿਲਕੁਲ ਜੀ, ਮਹਿੰਗਾ ਹੈ ਕ੍ਰਿਕਟ ਗੇਮ ਤਾਂ ਬਹੁਤ ਮਹਿੰਗੀ ਹੈਗੀ ਜੀ।
ਕੋਈ ਇਹੋ ਜਿਹਾ ਕਿੱਸਾ ਤੁਹਾਡੇ ਜ਼ਿਹਨ 'ਚ ਹੋਣਾ?
ਇੱਕ ਵਾਰ ਨਾ ਜੀ ਕੁੜੀ ਮੈਨੂੰ ਕਹਿੰਦੇ ਜੀ ਆਪਣਾ ਹੁੰਦੇ ਨਾ ਸਟੱਡ ਵਾਲੇ ਬੂਟ, ਸਪਾਈਕਸ ਵਾਲੇ ਜਿਹੜੇ ਹੁੰਦੇ ਜੀ, ਹਾਂਜੀ, ਕਹਿੰਦੇ ਵੀ ਲੈਣੇ ਆਏ ਜੀ।
ਸਟੱਡ ਵਾਲੇ ਬੂਟ
ਚਲੋ ਜੀ, ਮੈਂ ਨਾ ਇੱਧਰ ਟਾਵੇ ਵਗੈਰਾ ਦੇਖੇ, ਮੈਂ ਕਿਹਾ ਚੱਲ ਲੈਣਾ ਸਸਤੇ ਮਿਲ ਜਾਂਦੇ ਹੈਗੇ ਆ ਜੀ। ਮੈਂ ਕਿਹਾ ਪਤਾ ਸੱਤ ਸੌ ਅੱਠ ਸੌ ਦਾ ਜੋੜਾ ਆਇਆ ਨਾ। ਕਹਿੰਦੇ ਕਹਿੰਦੇ ਨਹੀਂ ਪਾਪਾ, ਇਹ ਨਹੀਂ ਚੱਲਣੇ ਹੈਗੇ, ਹੋਰ ਚੀਜ਼ ਦੀ ਸਟੀਲ ਦੇ ਸਟੱਡ ਲੱਗੇ ਹੁੰਦੇ ਆ।
ਠੀਕ ਹੈ, ਉਹ ਮਹਿੰਗੇ ਆਉਂਦੇ ਆ।
ਫਿਰ ਇਹਨਾਂ ਨੇ ਨਾਗਰਾਤ ਉਹ ਕਹਿੰਦੇ ਨਾਗਰਤ ਕੋਲ ਪੁੱਛ ਲਏ, ਹਾਂਜੀ, ਤੀਹ ਸੈਕਟਰ ਜੀ।
ਤੀਹ ਸੈਕਟਰ।
ਕਹਿੰਦੇ ਪਾਪਾ, ਮੈਂ ਕਿੰਨੇ ਦੇ ਆ? ਕਹਿੰਦਾ ਕਹਿੰਦਾ ਪਚਾਸੀ ਸੌ ਦਾ। ਅੱਛਾ ਜੀ। ਮੈਂ ਚੱਲ ਲੈਣੇ ਤੇ ਪੈਣੇ ਸੀ, ਮੈਂ ਕਿਹਾ ਲੈ ਲੈਂਦੇ ਜੀ। ਕਹਿੰਦੀ ਪਾਪਾ ਪਚਾਸੀ ਸੌ ਦਾ ਇੱਕ ਹੈ। ਮੈਂ ਕਿਹਾ ਅੱਛਾ। ਫਿਰ ਮੈਂ ਕਿਹਾ ਮੈਂ ਕਿਹਾ ਦੋਨੋਂ ਹੋਣਗੇ ਜੀ। ਫਿਰ ਉਹਨੇ ਕਿਹਾ ਕੋਈ ਕੋਈ ਲੈਸ ਕਰਕੇ ਵੀ ਦੇ ਦਿੱਤੇ ਸੀ। ਫਿਰ ਮੈਂ ਕਿਹਾ ਚਲੋ।
ਪਰ ਤੁਸੀਂ ਆਪਣਾ ਮਤਲਬ ਆੜੇ ਨਹੀਂ ਆਣ ਦਿੱਤਾ ਇਹਦੇ।
ਨਹੀਂ ਜੀ, ਅਸੀਂ ਆਪਣਾ ਫਿਰ ਬਜਟ ਇਸ ਤਰੀਕੇ ਨਾਲ ਬਣਾਉਂਦੇ ਸੀ, ਕੁੜੀ ਦੀ ਗੇਮ ਨਾ ਰੁਕੇ ਜੀ ਬਸ।
ਅੱਛਾ, ਪਰ ਵਿੱਚ ਵਾਰ ਕਈ ਵਾਰ ਲੱਗਿਆ ਵੀ ਕਾਫੀ ਮਹਿੰਗਾ ਖੇਡ ਹੈ, ਪਤਾ ਨਹੀਂ ਅੱਗੇ ਜਾਣਾ ਨਹੀਂ ਜਾਣਾ, ਪਰ ਇੱਕ
ਹਾਂਜੀ। ਨਹੀਂ, ਫਿਰ ਇਸ ਤਰ੍ਹਾਂ ਜੀ ਇਹ ਵੀ ਕੰਪਰੋਮਾਈਜ਼ ਕਰ ਲੈਂਦੇ ਸੀਗੇ, ਐਸੀ ਗੱਲ ਨਹੀਂ। ਜਿਵੇਂ ਕੋਈ ਆਪਣਾ ਬੈਟ ਚਾਹੀਦਾ ਹੈਗਾ,
ਅੱਛਾ ਜੀ,
ਬੈਟ ਬੂਟ ਚਾਹੀਦਾ ਹੁੰਦਾ ਸੀਗਾ, ਫਿਰ ਉਹਨਾਂ ਨੂੰ ਕਹਿ ਦਿੰਦੇ ਵੀ ਅਗਲੇ ਮਹੀਨੇ ਦੇਖ ਲਾਂਗੇ, ਇੱਧਰੋਂ ਐਡਜਸਟਮੈਂਟ ਕਰ ਲੈਂਦੇ, ਬਸ ਮੰਨ ਜਾਂਦੇ ਸੀ ਕੰਮ।
ਅੱਛਾ, ਜਦੋਂ ਹੁਣ ਟੀਮ 'ਚ ਪਹੁੰਚ ਜਾਂਦਾ ਹੈ ਫਿਰ ਇੱਕ ਅਲੱਗ ਲੈਵਲ ਹੋ ਜਾਂਦਾ ਹੈ, ਇੱਕ ਸੋਚ ਬਦਲ ਜਾਂਦੀ ਹੈ ਕਿ ਅੱਗੇ ਵਧਣਾ ਹੈ, ਹੋਰ ਕੁਝ ਕਰਨਾ ਹੈ, ਕਿਉਂਕਿ ਬਾਰਾਂ ਪੰਦਰਾਂ ਸਾਲ ਕ੍ਰਿਕਟਰ ਦੀ ਲਾਈਫ ਬਹੁਤ ਇੰਪੋਰਟੈਂਟ ਹੁੰਦੀ ਹੈ। ਨੇਚਰ Amanjot ਦੀ ਹੱਲੇ ਵੀ ਉਹੀ ਹੈ?
ਨਹੀਂ, ਇਸ ਦੇ ਵਿੱਚ ਹੁਣ ਨੇਚਰ 'ਚ ਕਾਫੀ ਫਰਕ ਪੈ ਗਿਆ ਜੀ। ਹੁਣ ਇਸ ਨੇ ਇੱਕ ਜਿਵੇਂ ਪੇਸ਼ੈਂਸ ਬਹੁਤ ਹੈ ਜੀ, ਸਬਰ ਬਹੁਤ ਜ਼ਿਆਦਾ ਪੇਸ਼ੈਂਸ ਹੈਗੇ।
ਸਬਰ ਆ।
ਹੁਣ ਅੱਗੇ ਕਿਸੇ ਵੀ ਯਾਨੀ ਇੱਦਾਂ ਨੇ ਲੈਂਦੀ ਵੀ ਜਿਵੇਂ ਕੋਈ ਟੈਂਸ 'ਚ ਆ ਜਾਣਾ ਜਾਂ ਕੋਈ ਗੁੱਸਾ ਆ ਜਾਣਾ, ਨਹੀਂ, ਉਹਨਾਂ ਕਹਿੰਦਾ ਕੋਈ ਸੁਣ ਲੈਣਾ, ਕੋਈ ਗੱਲ ਨਹੀਂ, ਹੋ ਜਾਊਗਾ ਆਪਣੇ ਬਸ। ਉਹਨਾਂ ਯਾਨੀ ਕਿ ਸਬਰ ਹੈ ਹੁਣ ਇਸ 'ਚ, ਬਹੁਤ ਜ਼ਿਆਦਾ ਪੇਸ਼ੈਂਸ ਹੈ। ਇਹ ਚੀਜ਼ ਦਾ ਬਹੁਤ ਫਰਕ ਪਿਆ ਸੀ।
ਤੇ ਕੋਈ ਖਾਸ ਡਿਮਾਂਡ, ਜਿੱਦਾਂ ਹੁਣ ਕ੍ਰਿਕਟਰ ਬਣ ਜਾਂਦਾ ਬੰਦਾ, ਵੀ ਡਿਮਾਂਡ ਇਨ ਦਾ ਸੈਂਸ ਕਿ ਹੁੰਦਾ ਕਿ ਹੁਣ ਚਲੋ ਆਪਾਂ ਕਰ ਸਕਦੇ ਨੇ, ਵੀ ਕਹਿੰਦੇ ਨਾ ਕ੍ਰਿਕਟਰ ਵੀ ਗੱਡੀ ਲੈਣੀ ਹੈ ਜਾਂ ਇਹ ਕਰਨਾ ਹੈ।
ਲੈ ਲਈ ਗੱਡੀ ਥਾਰ ਜੀ।
ਥਾਰ ਲੈ ਲਈ ਨਾ, ਮੈਨੂੰ ਪਤਾ, ਮੈਂ ਸੁਣਨਾ ਚਾਹੁੰਦਾ ਸੀ ਤੁਹਾਡੇ ਤੋਂ।
ਜਦ ਪਹਿਲਾਂ ਵੀ ਪੀ ਐਲ ਹੋਇਆ ਸੀ, ਕਹਿੰਦੀ ਪਾਪਾ ਹੁਣ ਥਾਰ ਦੇਖਣੀ ਸ਼ੁਰੂ ਕਰ ਦਿਓ। ਕਹਿੰਦੇ ਸੈਕਿੰਡ ਹੈਂਡ। ਮੈਂ ਕਿਹਾ ਸੈਕਿੰਡ ਹੈਂਡ ਲੈਣੀ, ਹੁਣ ਨਵੀਂ ਲੈਣੀ ਆਪਾਂ ਨੇ।
ਨਵੀਂ ਲੈਣੀ।
ਮੈਂ ਸੈਕਿੰਡ ਹੈਂਡ ਕਿਉਂ ਲਵਾਂਗੇ, ਜਦ ਮਹਾਰਾਜ ਨੇ ਆਪਾਂ ਨੂੰ ਨਵੇਂ ਜੋਗੇ ਕਰਤੇ ਆ, ਫਿਰ ਆਪਾਂ ਨਵੀਂ ਲਵਾਂਗੇ ਆਪਾਂ।
ਹਾਂ,
ਤੇ ਅਸੀਂ ਨਵੀਂ ਗੱਡੀ ਲਿਆਈ ਸੀ ਥਾਰ ਜੀ।
ਅੱਛਾ, ਫੋਨ ਆਇਆ ਹੋਣਾ, ਗੱਲਬਾਤ ਹੋਈ ਹੋਣੀ ਜਦੋਂ ਸਿਲੈਕਸ਼ਨ ਹੋ ਗਈ?
ਮੈਂ ਕਹਿੰਦਾ ਯਾਰ ਹਜੇ ਤੱਕ ਨਹੀਂ ਹੋਈ ਜੀ, ਨਹੀਂ ਗੱਲ ਹੀ ਨਹੀਂ ਹੋਈ ਹੈਗੀ ਜੀ।
ਹਾਲੇ ਤਾਂ ਗੱਲ ਹੀ ਨਹੀਂ ਹੋਈ? ਤੁਸੀਂ ਵੀ ਨਹੀਂ ਕੀਤਾ?
ਮੈਂ ਕਿਹਾ ਟਾਈਮ ਅਸੀਂ ਫੋਨ ਕਰਦੇ ਹਾਂ, ਉਸ ਕੋਲ ਟਾਈਮ ਨਹੀਂ ਹੈਗਾ ਜੀ।
ਅੱਛਾ
ਉਹ ਫਿਰ ਕਿਉਂ ਖੇਡਦੀ ਗਰਾਊਂਡ 'ਚ ਹੋਏਗੀ ਜਾਂ ਪ੍ਰੈਕਟਿਸ ਕਰਦੀ ਹੋਏਗੀ। ਹੁਣ ਜੇ ਅੱਜ ਫੋਨ ਕੀਤਾ ਨਾ ਤੇ ਮਿਸ ਕਾਲ ਆਈ ਆ, ਉਹ ਇੱਕ ਦੋ ਦਿਨ ਬਾਅਦ ਫੇਰ ਕਰੂਗੀ।
ਅੱਛਾ, ਹਾਲੇ ਵਧਾਈਆਂ ਤੁਸੀਂ ਦੇਣੀ ਹੈ, ਮਤਲਬ ਦੇਣੀ ਹੈ।
ਹਾਂ, ਦੇਣੀਆਂ ਵਧਾਈਆਂ ਜੀ ਉਹਨੂੰ ਜੀ। ਹਾਂਜੀ, ਅੱਜ ਦੇਖਾਂਗੇ ਕਰਕੇ ਜੀ, ਹੁਣ ਦੇਖ ਅੱਜ ਟਰਾਈ ਕਰਾਂਗੇ ਜੀ।
ਚਲੋ ਬਹੁਤ ਬਹੁਤ ਮੁਬਾਰਕਾਂ। ਅੱਜ ਟਰਾਈ ਕਰੋਗੇ? ਹਾਲੇ ਤਾਂ ਗੱਲ ਹੀ ਨਹੀਂ ਹੋਈ, ਮਤਲਬ ਦੁਨੀਆ ਨੇ ਵਧਾਈਆਂ ਦੇ ਦਿੱਤੀ ਪਰ ਤੁਹਾਡੀ ਗੱਲ ਹੀ ਨਹੀਂ ਹੋਈ।
ਬਿਲਕੁਲ ਨਹੀਂ ਗੱਲ ਹੋਈ ਜੀ, ਸਾਡੀ ਨਹੀਂ ਗੱਲ ਹੋਈ ਜੀ।
ਅੱਛਾ,
ਹੁਣ ਕਰਾਂਗੇ ਜਦ ਫੋਨ ਜੀ।
ਵਰਲਡ ਕੱਪ ਦੀ ਸਿਲੈਕਸ਼ਨ ਦੀ ਮੈਂ ਦੇਖਿਆ ਕਈ ਕ੍ਰਿਕਟਰਾਂ ਨਾਲ, ਚਾਹੇ ਵਿਮਨ ਹੋਏ ਮੇਨਸ ਹੋਏ, ਇੰਤਜ਼ਾਰ ਵਰਲਡ ਕੱਪ ਦਾ ਇੱਕ ਵੱਖਰਾ ਰਹਿੰਦਾ ਹੈ। ਪੰਜਾਬ ਦੀ ਹਰਮਨਪ੍ਰੀਤ ਹੋ ਗਈ, ਹਰਲੀਨ ਦਿਓਲ ਹਾਲਾਂਕਿ ਹਿਮਾਚਲ ਤੋਂ ਖੇਲਦੀ ਹੈ, ਮੋਹਾਲੀ ਰਹਿੰਦੀ ਹੈ।
ਹਰਲੀਨ ਦਿਓਲ, ਹਾਂਜੀ ਹਾਂ,
ਤੀਜੀ ਕ੍ਰਿਕਟਰ ਹੈ ਯੁਵਰਾਜ ਸਿੰਘ, ਹਰਭਜਨ ਸਿੰਘ ਵੀ, ਇਹ ਕ੍ਰਿਕਟਰ ਕਾਫੀ ਨੇ, ਅਰਸ਼ਦੀਪ ਹੋ ਗਏ ਸਾਰੇ, ਹੈ ਨਾ?
ਅਰਸ਼ਦੀਪ, ਸਾਰੇ ਪੰਜਾਬ 'ਤੇ। ਹਾਂਜੀ
ਕੀ ਲੱਗਦਾ ਪੰਜਾਬ ਦੀ ਕ੍ਰਿਕਟ ਹੁਣ women cricketer ਵੀ ਅੱਗੇ ਵਧ ਰਹੀ ਹੈ?
ਬਿਲਕੁਲ। ਜਿਹੜਾ ਵੀ ਪੀ ਐਲ ਪਲੇਟਫਾਰਮ ਮਿਲਿਆ ਨਾ ਜੀ, ਇਸਨੇ ਕੁੜੀਆਂ ਦਾ ਜਿਹੜਾ ਸ਼ੌਂਕ ਹੈ ਨਾ ਜੀ ਕ੍ਰਿਕਟ ਵੱਲ ਵਧਾ ਤਾ ਜੀ। ਪਹਿਲਾਂ ਕੁੜੀਆਂ ਕ੍ਰਿਕਟ ਨਹੀਂ ਖੇਡਦੀ, ਬਹੁਤ ਘੱਟ ਖੇਡਦੀਆਂ ਸੀ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਇੱਕ ਤਾਂ ਇਹਨਾਂ 'ਚ ਮੁੰਡਿਆਂ ਤੇ ਕੁੜੀਆਂ ਦਾ ਕੋਈ ਫਰਕ ਨਹੀਂ ਹੈਗਾ ਜੀ, ਉਹ ਸ਼ੌਂਕ ਜ਼ਿਆਦਾ ਵੱਧ ਗਿਆ ਇਹਨਾਂ ਦਾ ਖੇਡਣ ਦਾ।
ਜਾਓਗੇ ਦੇਖਣ ਮੈਚ ਵਰਲਡ ਕੱਪ ਦੇ, ਕਿਉਂਕਿ ਇੰਡੀਆ 'ਚ?
ਬਿਲਕੁਲ ਜਾਵਾਂਗੇ ਜੀ, ਬਿਲਕੁਲ ਜਾਵਾਂਗੇ।
ਹਾਂਜੀ, ਪਹਿਲਾਂ ਮੈਚ ਦੇਖਿਆ ਹੋਣਾ ਕਦੇ?
ਮੈਂ ਪਹਿਲਾਂ ਕਹਿੰਦੇ ਬੱਚੇ ਦੇਖ ਕੇ ਆਏ ਸੀਗੇ ਜੀ।
ਅੱਛਾ, ਤੁਸੀਂ ਨਹੀਂ ਗਏ?
ਨਹੀਂ ਜੀ, ਬੀ ਪੀ ਐਲ ਜ਼ਿਆਦਾ ਹੁੰਦਾ ਸੀ, ਲਖਨਊ ਗਏ ਸੀਗੇ ਜੀ।
ਲਖਨਊ ਗਏ ਸੀ, ਪਰ ਹੁਣ ਵਰਲਡ ਕੱਪ ਤੇ ਦੇਖੋਗੇ।
ਹਾਂ ਜੀ, ਹੁਣ ਅਸੀਂ ਅਸੀਂ ਹੁਣ ਵਰਲਡ ਕੱਪ ਦੇਖਣ ਜਾਵਾਂਗੇ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੇ ਇਦਾਂ ਹੀ ਅੱਗੇ Amanjot ਨੂੰ ਵਧਾ ਕੇ ਰੱਖੇ ਪਰਮਾਤਮਾ।
ਬਹੁਤ thank you.
ਤਾਂ ਇਹ ਸੀਗੇ Amanjot ਦੇ ਪਰਿਵਾਰ, ਭੁਪਿੰਦਰ ਸਿੰਘ ਉਹਨਾਂ ਦੇ ਫਾਦਰ, ਔਰ ਖੁਸ਼ੀ ਦਾ ਵੇਲਾ ਇਸ ਪਰਿਵਾਰ ਵਿੱਚ। ਇਸੀ ਪਰਿਵਾਰ ਦੀ ਇੱਕ ਕੁੜੀ ਕੁਝ ਸਾਲ ਪਹਿਲਾਂ ਮੁਹੱਲੇ ਵਿੱਚ ਇੱਕ ਮੁੰਡਿਆਂ ਨਾਲ ਖੇਡਦੀ ਸੀ ਔਰ ਇੱਕ ਸੁਪਨਾ ਸੰਜੋਇਆ ਸੀਗਾ, ਵਧਦੇ ਵਧਦੇ ਹੁਣ ਵਰਲਡ ਕੱਪ ਦੀ ਟੀਮ 'ਚ ਆ ਚੁੱਕੀ ਹੈ। ਉਹ ਪਹਿਲਾਂ ਇੰਡੀਅਨ ਟੀਮ 'ਚ ਖੇਲ ਚੁੱਕੀ ਹੈ, ਲੇਕਿਨ ਵਰਲਡ ਕੱਪ ਖੇਲਣਾ, ਜਿੱਦਾਂ ਮੈਂ ਦੱਸਿਆ ਕਿ ਸਾਰਿਆਂ ਦਾ ਸੁਪਨਾ ਹੁੰਦਾ ਹੈ। ਤਾਂ ਹੁਣ ਦੇਖਣਾ ਹੋਏਗਾ ਅੱਗੇ, ਕਿਉਂਕਿ ਇੰਡੀਆ 'ਚ ਹੈ ਵਰਲਡ ਕੱਪ ਔਰ ਉਹਨਾਂ ਦੇ ਫਾਦਰ ਸਾਹਿਬ ਪਹਿਲੀ ਵਾਰ ਵਰਲਡ ਕੱਪ ਦਾ ਮੈਚ ਵੀ ਦੇਖ।